ਪ੍ਰਦੇਸ਼ ਦੀਆਂ ਹਦਾਇਤਾਂ ਮੁਤਾਬਕ ਅੱਜ ਸੰਗਠਨ ਪਰਵ ਦੀ ਬੈਠਕ ਹੁਸ਼ਿਆਰਪੁਰ ਦਿਹਾਤੀ ਜ਼ਿਲ੍ਹੇ 'ਚ ਕੀਤੀ ਗਈ ਹੈ, ਜਿਹਦੇ 'ਚ ਵਿਸ਼ੇਸ਼ ਤੌਰ ਤੇ ਪ੍ਰਦੇਸ਼ ਵੱਲੋਂ ਮੋਹਨ ਲਾਲ ਸੇਠੀ ਜੀ ਔਰ ਅਨਿਲ ਰਾਮਪਾਲ ਜੀ ਇਸ ਬੈਠਕ ਨੂੰ ਲੈਣ ਵਾਸਤੇ ਇੱਥੇ ਆਏ ਹੈ। ਇਹਨਾਂ ਨੇ ਸਾਰੇ ਚੁਣਾਵ ਪ੍ਰਕਿਰਿਆ ਬਾਰੇ ਅੱਜ ਸਾਰਿਆਂ ਨੂੰ ਮਾਰਗਦਰਸ਼ਨ ਕੀਤਾ ਹੈ ਔਰ ਵੱਧ ਚੜ੍ਹ ਕੇ ਇਸ ਇਲੈਕਸ਼ਨ 'ਚ ਸਾਰਿਆਂ ਨੂੰ ਹਿੱਸਾ ਲੈਣ ਲਈ ਕਿਹਾ ਹੈ। ਇਹਨਾਂ ਸਾਰਿਆਂ ਦਾ ਇੱਥੇ ਆਉਣ ਤੇ ਮੈਂ ਆਪਣੇ ਵੱਲੋਂ, ਆਪਣੇ ਸਾਰੇ ਜ਼ਿਲ੍ਹੇ ਵੱਲੋਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਇਹਨਾਂ ਨੂੰ ਵਿਸ਼ਵਾਸ ਦਿਲਾਨਾ ਹੈ ਕਿ ਆਉਣ ਵਾਲੇ ਸਮੇਂ 'ਚ ਜਿੱਦਾਂ ਜਿੱਦਾਂ ਇਹਨਾਂ ਨੇ ਕਾਰਜਕ੍ਰਮ ਦਿੱਤੇ ਹੈ, ਉਹ ਸਾਰੇ ਸਫਲਤਾਪੂਰਵਕ ਸਾਡਾ ਜ਼ਿਲ੍ਹਾ ਕਰੇਗਾ ਔਰ ਪੰਜਾਬ 'ਚ ਵਧੀਆ ਤਰੀਕੇ ਨਾਲ ਇਸ ਜ਼ਿਲ੍ਹੇ ਦੇ ਸੰਗਠਨਾਤਮਕ ਚੁਣਾਵ ਹੋਣਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਭਾਰਤੀ ਜਨਤਾ ਪਾਰਟੀ ਹਰ ਵਾਰ ਲੋਕਤਾਂਤਰਿਕ ਢੰਗ ਦੇ ਨਾਲ ਆਪਣਾ ਚੁਣਾਵ ਕਰਦੀ ਹੈ ਔਰ ਉਸੇ ਲੜੀ ਔਰ ਉਸੇ ਕੜੀ ਦੇ ਤਹਿਤ ਪੰਜਾਬ ਨੂੰ ਛੱਤੀ ਜ਼ਿਲ੍ਹਿਆਂ 'ਚ ਵੰਡਿਆ ਹੋਇਆ ਔਰ ਜਿਹੜਾ ਇਹ ਮੁਕੇਰੀਆਂ ਸੰਗਠਨਾਤਮਕ ਜ਼ਿਲ੍ਹਾ ਹੈ, ਇਹਦੇ ਵਿੱਚ ਲੋਕਤਾਂਤਰਿਕ ਢੰਗ ਦੇ ਨਾਲ ਪਾਰਟੀ ਦਾ ਸੰਗਠਨ ਦਾ ਚੁਣਾਵ ਠੀਕ ਤਰੀਕੇ ਨਾਲ ਹੋ ਜਾਏ, ਉਹਦੀ ਜ਼ਿੰਮੇਵਾਰੀ ਮੈਨੂੰ ਦਿੱਤੀ ਗਈ ਹੈ। ਔਰ ਮੇਰੇ ਨਾਲ ਮੋਹਨ ਲਾਲ ਜੀ ਸੇਠੀ, ਜਿਹੜੇ ਪ੍ਰਦੇਸ਼ ਦੇ ਕੋ ਕਨਵੀਨਰ ਨੇ ਇਸ ਸਾਰੀ ਮੁਹਿੰਮ ਦੇ, ਅਸੀਂ ਦੋਨੋਂ ਅੱਜ ਇੱਥੇ ਆਏ ਹਾਂ। ਜ਼ਿਲ੍ਹਾ ਅਧਿਅਕਸ਼ ਜੀ ਸ਼੍ਰੀ ਅਜੇ ਕੌਸ਼ਲ ਜੀ ਔਰ ਇਹਨਾਂ ਦੀ ਸਾਰੀ ਟੀਮ ਨੇ ਇਹ ਵਿਸ਼ਵਾਸ ਦਵਾਇਆ ਕਿ ਬੂਥ ਤੋਂ ਲੈ ਕੇ ਮੰਡਲ ਤੱਕ ਦਾ ਚੁਣਾਵ, ਫਿਰ ਜ਼ਿਲ੍ਹੇ ਦਾ ਚੁਣਾਵ ਪੂਰੀ ਲੋਕਤਾਂਤਰਿਕ ਪ੍ਰਕਿਰਿਆ ਜੋ ਪਾਰਟੀ ਐਕਸਪੈਕਟ ਕਰਦੀ ਹੈ, ਉਸੇ ਅਨੁਸਾਰ ਕੀਤਾ ਜਾਏਗਾ। ਸਾਰੇ ਪਾਰਟੀ ਦੇ ਕਾਰਜਕਰਤਾਵਾਂ ਨੂੰ ਇਹ ਅਪੀਲ ਕਿ ਪੂਰੇ ਜੋਸ਼ ਦੇ ਨਾਲ ਇਸ ਸੰਗਠਨ ਪਰਵ 'ਚ ਪਾਰਟਿਸਿਪੇਟ ਕਰਨ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਨੂੰ ਮਜ਼ਬੂਤ ਕੀਤਾ ਜਾ ਸਕੇ ਔਰ ਦੋ ਹਜ਼ਾਰ ਸਤਾਈ ਦਾ ਜਿਹੜਾ ਚੁਣਾਵ ਹੈ, ਜਿਹਦਾ ਸੁਪਨਾ ਅਸੀਂ ਸਭ ਲੋਕ ਦੇਖਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਪੰਜਾਬ 'ਚ ਬਣੇ, ਉਹਦੇ ਲਈ ਤਨ ਮਨ ਧਨ ਦੇ ਨਾਲ ਸਭ ਲੋਕ ਕੰਮ ਕਰਾਂਗੇ। ਸਭ ਲੋਕਾਂ ਦਾ, ਸਾਰੇ ਕਾਰਜਕਰਤਾਵਾਂ ਦਾ ਬਹੁਤ ਬਹੁਤ ਧੰਨਵਾਦ, ਖਾਸ ਕਰਕੇ ਜ਼ਿਲ੍ਹਾ ਅਧਿਅਕਸ਼ ਜੀ ਦਾ।
ਅੱਜ ਹੁਸ਼ਿਆਰਪੁਰ ਦਿਹਾਤੀ ਜ਼ਿਲ੍ਹੇ ਦੀ ਸੰਗਠਨਾਤਮਕ ਚੁਣਾਵੀ ਬੈਠਕ ਦੇ ਅੰਦਰ ਮੈਂ ਆਇਆ। ਸਭ ਤੋਂ ਪਹਿਲੇ ਮੈਂ ਜਿੱਥੇ ਦੇਸ਼ ਦੀ ਜਨਤਾ ਨੂੰ, ਜਿਨ੍ਹਾਂ ਨੇ ਭਾਰਤੀ ਜਨਤਾ ਪਾਰਟੀ ਦੀ ਮੈਂਬਰਸ਼ਿਪ ਲਈ ਹੈ, ਮੈਂ ਵਧਾਈ ਦੇਣਾ ਕਿ ਭਾਰਤੀ ਜਨਤਾ ਪਾਰਟੀ ਵਿਸ਼ਵ ਦੀ ਸਭ ਤੋਂ ਵੱਡੀ ਰਾਜਨੀਤਿਕ ਪਾਰਟੀ ਦੇ ਅੰਦਰ ਬਣ ਚੁੱਕੀ ਹੈ। ਇਹਦੀ ਮੈਂਬਰਸ਼ਿਪ ਕਰੋੜਾਂ ਦੇ ਅੰਦਰ ਜਾ ਕੇ ਅੱਜ ਜਿੱਥੇ ਵਿਸ਼ਵ ਦੀ ਸਭ ਤੋਂ ਵੱਡੀ ਪਾਰਟੀ ਹੈ, ਉੱਥੇ ਇੱਥੇ ਇਹਦੇ ਜਿਹੜੇ ਕਾਰਜਕਰਤਾ ਨੇ, ਅੱਜ ਦੇਖੋ ਕਿਤਨੀ ਸਟੇਟਾਂ ਦੇ ਅੰਦਰ ਭਾਰਤੀ ਜਨਤਾ ਪਾਰਟੀ ਦਾ ਰਾਜ ਹੈ। ਮਾਨਨੀय ਨਰਿੰਦਰ ਮੋਦੀ ਜੀ ਦੇ ਆਹਵਾਨ ਦੇ ਉੱਪਰ ਸਾਰਾ ਭਾਜਪਾ ਕਾਰਜਕਰਤਾ ਸੰਗਠਨਾਤਮਕ ਚੁਣਾਵੀ ਦੇ ਅੰਦਰ ਲੱਗ ਗਿਆ ਔਰ ਸਭ ਤੋਂ ਪਹਿਲੀ ਮੈਂਬਰਸ਼ਿਪ ਮਾਨਨੀय ਮੋਦੀ ਜੀ ਨੇ ਲਈ ਸੀ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਪਹਿਲੀ ਮੈਂਬਰਸ਼ਿਪ ਲਈ ਹੈ ਔਰ ਪਹਿਲੀ ਐਕਟਿਵ ਮੈਂਬਰਸ਼ਿਪ ਬਣੇ ਨੇ। ਸੋ ਮੈਂ ਸਾਰੇ ਦੇਸ਼ ਵਾਸੀਆਂ ਦਾ ਧੰਨਵਾਦ ਕਰਦਾ, ਜ਼ਿਲ੍ਹਾ ਮੁਕੇਰੀਆ ਜਿਹੜਾ ਕਿ ਹੁਸ਼ਿਆਰਪੁਰ ਦਿਹਾਤੀ ਕਹਿਲਾਉਂਦਾ ਹੈ, ਇਹਦੇ ਕਾਰਜਕਰਤਾ ਦਾ ਧੰਨਵਾਦ ਕਰਦਾ, ਕਿਉਂਕਿ ਬੂਥ ਕਮੇਟੀਆਂ ਦੀ ਚੁਣਾਵ ਪ੍ਰਕਿਰਿਆ ਜਲਦੀ ਸ਼ੁਰੂ ਹੋ ਰਹੀ ਹੈ। ਬੂਥ ਕਮੇਟੀਆਂ ਤੋਂ ਲੈ ਕੇ ਪ੍ਰਦੇਸ਼ ਤੱਕ ਜਾਏਗੀ, ਕੇਂਦਰ ਤੱਕ ਜਾਏਗੀ। ਸੋ ਕਾਰਜਕਰਤਾ ਇਕੱਠੇ ਹੋ ਕੇ, ਮਿਲ ਜੁਲ ਕੇ ਅੱਛੇ ਅੱਛੇ ਕਾਰਜਕਰਤਾ ਨੂੰ ਚੁਣ ਕੇ ਲਿਆਉਣਗੇ। ਇਸ ਉਮੀਦ ਦੇ ਨਾਲ ਮੈਂ ਸਾਰੇ ਮੁਕੇਰੀਆ ਜ਼ਿਲ੍ਹਾ ਦੇ ਔਰ ਦਿਹਾਤੀ ਹੁਸ਼ਿਆਰਪੁਰ ਦੇ ਜ਼ਿਲ੍ਹੇ ਦੇ ਕਾਰਜਕਰਤਾਵਾਂ ਦਾ ਧੰਨਵਾਦ ਕਰਦਾ।